ਬਹੁਤ ਹੀ ਸਤਿਕਾਰਯੋਗ ਮੇਰੇ ਭੈਣੋ ਤੇ ਵੀਰੋ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੀ ਬੜਿੰਗ ਪਿੰਡ ਦੇ ਵਿੱਚ 2 ਹਫ਼ਤਿਆਂ ਦੇ ਵਿੱਚ ਦੂਜੀ ਵਾਰ ਆਉਣ ਦਾ ਮੌਕਾ ਮਿਲਿਆ। ਦੂਜੀ ਵਾਰ ਵੀ ਬਹੁ ਗਿਣਤੀ ਉਹਨਾਂ ਸ਼ਖਸੀਅਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜਿਨ੍ਹਾਂ ਦੇ ਦਰਸ਼ਨ ਪਹਿਲੀ ਵਾਰ ਹੋਏ ਸੀ। ਇਹਨਾਂ ਦੇ ਵਿੱਚੋਂ ਕਈ ਸ਼ਖਸੀਅਤਾਂ ਨੂੰ ਮੈਂ ਪਿਛਲੇ 10 ਸਾਲ ਤੋਂ ਇਸੇ ਥਾਂ ਦੇ ਉੱਤੇ, ਇਸੇ ਗੁਰਦੁਆਰਾ ਸਾਹਿਬ ਦੇ ਵਿੱਚ, ਭੈਣੀ ਬੜਿੰਗ ਦੇ ਵਿੱਚ ਮਿਲਦਾ ਤੇ ਕੁਝ ਨਾ ਕੁਝ ਪੱਲੇ ਨਾਲ ਬੰਨ੍ਹ ਕੇ ਲੈ ਜਾਂਦਾ। ਮੈਂ ਕੁਝ ਦੇ ਕੇ ਜਾਣ ਦੇ ਸਮਰੱਥ ਨਹੀਂ, ਪਰ ਲੈ ਕੇ ਜਾਣ ਦੇ ਸਮਰੱਥ ਤਾਂ ਹੈਗਾ। ਉਹ ਸੁਰਜੀਤ ਪਾਤਰ ਸਾਹਿਬ ਦਾ ਇੱਕ ਸ਼ੇਰ ਆ ਕਿ ਦੁਨੀਆ ਨੇ ਚੱਲਦੇ ਰਹਿਣਾ ਸਾਡੇ ਬਗੈਰ ਵੀ, ਦੁਨੀਆ ਨੇ ਚੱਲਦੇ ਰਹਿਣਾ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਫਿਆ ਤੇ ਉਲਝਿਆ ਨਾ ਕਰ। ਜਿਹੜੇ ਲੋਕ ਉਲਝਦੇ ਨਹੀਂ, ਜਿਹੜੇ ਲੋਕ ਤਪਦੇ ਨਹੀਂ, ਸੜਦੇ ਨਹੀਂ, ਭੁੱਜਦੇ ਨਹੀਂ, ਅੱਗ ਨਹੀਂ ਲੱਗਦੀ, ਤੇ ਜਿਹੜੇ ਲੋਕ ਆਰ ਨਹੀਂ ਲਾਉਂਦੇ ਤੇ ਜੜਾਂ ਦੇ ਵਿੱਚ ਬਹਿਣ ਦੀ ਕੋਸ਼ਿਸ਼ ਨਹੀਂ ਕਰਦੇ, ਮੈਂ ਸੱਚੀ ਮੁੱਚੀ ਸਲਾਮ ਕਰਦਾ। ਅੱਜ ਸਾਡੇ ਪੰਜਾਬੀ ਸਮਾਜ ਦੇ ਵਿੱਚ ਸਾਰਾ ਕੁਝ ਮੁੱਕਿਆ ਨਹੀਂ, ਪਰ ਸਾਰਾ ਕੁਝ ਚੰਗਾ ਵੀ ਨਹੀਂ। ਨਾ ਸਾਰੇ ਪੱਤਰਕਾਰ ਚੰਗੇ ਆ, ਨਾ ਸਾਰੇ ਡਾਕਟਰ ਚੰਗੇ, ਨਾ ਸਾਰੇ ਪੁਲਿਸ ਮੁਲਾਜ਼ਮ ਚੰਗੇ ਆ, ਨਾ ਸਾਰੇ ਨੇਤਾ ਚੰਗੇ ਆ। ਕਿਸੇ ਵੀ ਖੇਤਰ ਦੇ ਵਿੱਚ ਸਾਰੇ ਚੰਗੇ ਨਹੀਂ ਹੁੰਦੇ, ਪਰ ਤੁਸੀਂ ਇਹ ਦੇਖਣਾ ਵੀ ਚੁਗਣਾ ਕੀ ਆ। ਮੈਂ ਇੱਥੇ ਜਿੰਨੇ ਵੀ ਭੈਣਾਂ ਵੀਰ ਬੈਠੇ ਆ, ਇਹਨਾਂ ਨੂੰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ ਵੀ ਕਿਹੜਾ ਇੱਕ ਐਸਾ ਸੱਜਣ ਆ ਜਿਹੜਾ ਮਹੀਨੇ ਦੇ ਵਿੱਚ ਇੱਕ ਕਿਤਾਬ ਪੜ੍ਹਦਾ ਹੋਵੇ ਸਾਹਿਤ ਦੀ? ਕੋਈ ਇੱਕ ਸੱਜਣ ਹੱਥ ਖੜਾ ਕਰਕੇ ਇਹ ਗੱਲ ਕਹਿ ਸਕਦਾ ਕਿ ਭਾਈ ਮੈਂ ਇੱਕ ਮਹੀਨੇ ਦੇ ਵਿੱਚ ਸਾਹਿਤ ਦੀ ਇੱਕ ਕਿਤਾਬ ਪੜ੍ਹਦਾ? ਤੇ ਭਾਈ ਜੇਕਰ ਆਪਾਂ ਪੜ੍ਹਾਂਗੇ ਨਾ ਤੇ ਫਿਰ ਸਾਨੂੰ ਬੋਲਣ ਦੀ ਚੱਜ ਕਿਵੇਂ ਆਊਗਾ? ਉਹ ਮੇਰੇ ਵੀਰ ਮਨਦੀਪ ਕਾਲਖੁਰਾ ਨੇ ਕਿਹਾ, ਕਹਿੰਦੇ ਮੈਂ ਪੜ੍ਹਦਾ। ਇਹ ਬੰਦੇ ਬਾਕਮਾਲ ਆ। ਆਹ ਸ਼ਖਸੀਅਤਾਂ ਬਿਮਲਜੀਤ ਸਿੰਘ ਰੰਧਾਵਾ ਹੋਰੀ, ਨਾਥ ਸਿੰਘ ਹਮੀਦੀ ਸਾਹਿਬ ਹੋਰਾਂ ਨੇ ਹੱਥ ਖੜਾ ਕੀਤਾ, ਹੋਰ ਕੋਈ ਸ਼ਖਸੀਅਤਾਂ, ਜਿਹੜੇ ਲੋਕ ਕਿਤਾਬਾਂ ਦੇ ਯਾਰ ਆ, ਜਿਹੜੇ ਲੋਕ ਕਿਤਾਬਾਂ ਦੇ ਆਸ਼ਿਕ ਆ, ਉਹ ਯਾਰ ਮਾਰ ਨਹੀਂ ਕਰਦੇ। ਜਿਹੜੇ ਲੋਕ ਕਿਤਾਬਾਂ ਦੇ ਆਸ਼ਿਕ ਆ, ਉਹਨਾਂ ਨੂੰ ਕਿਸੇ ਹੋਰ ਤਰ੍ਹਾਂ ਦੀ ਆਸ਼ਕੀ ਦੀ ਲੋੜ ਨਹੀਂ ਪੈਂਦੀ। ਸਾਡੇ ਕੋਲੇ ਬਹੁਤ ਸਾਰੇ ਵਿਦਿਆਰਥੀ ਆਉਂਦੇ ਜਿਹੜੇ ਕਿ ਪੱਤਰਕਾਰਤਾ ਦੀਆਂ ਜਰਬਾਂ ਤਕਸੀਮਾਂ ਸਿੱਖਣ ਲਈ ਆਉਂਦੇ ਆ। ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਹੁੰਦਾ ਕਿ ਪੜ੍ਹਦੇ ਕੀ ਹੋ? ਉਹ ਕਹਿਣਗੇ, ਬਸ ਸਾਨੂੰ ਤਾਂ ਥੋੜਾ ਜਿਹਾ ਨਾ ਗਲੈਮਰ ਵਾਲੇ ਖੇਤਰ ਦੇ ਵਿੱਚ ਥੋੜੀ ਜਿਹੀ ਦਿਲਚਸਪੀ ਆ ਕਿ ਕਿਹਦਾ ਗਾਣਾ ਕਦੋਂ ਆ ਗਿਆ, ਕਿਹਦੀ ਫਿਲਮ ਕਦੋਂ ਆਉਣੀ ਆ, ਉਹਨੇ ਠੁਮਕਾ ਕਿਹਦੇ ਨਾਲ ਲਾਇਆ ਤੇ ਉਹਨੇ ਕਿਹਦੇ ਨਾਲ ਉਹਦਾ ਇਸ਼ਕ ਚੱਲ ਰਿਹਾ ਤੇ ਕਿਹਦੇ ਨਾਲ ਉਹਦਾ ਟੁੱਟ ਗਿਆ ਤੇ ਕਿਹਦੇ ਬੇਬੀ ਬੰਪ ਆ ਤੇ ਕਿਹਦੇ ਕੀ ਹੁੰਦਾ। ਉਹ ਸਾਨੂੰ ਆਹ ਗੱਲ ਕਹਿੰਦੇ ਆ। ਮੈਂ ਕਹਿੰਦਾ ਵੀਰੋ ਭੈਣੋ, ਜੇਕਰ ਆਪਾਂ ਮੋਟਰ ਨਾ ਛੱਡੀਏ ਤਾਂ ਟੈਂਕੀ ਦੇ ਵਿੱਚ ਪਾਣੀ ਨਹੀਂ ਚੜ੍ਹਦਾ, ਤੇ ਜੇ ਟੈਂਕੀ ਨਾ ਭਰੀ ਹੋਵੇ ਸਵੇਰ ਦੇ ਵੇਲੇ ਤੇ ਟੂਟੀਆਂ ਰਾਹੀਂ ਪਾਣੀ ਨਹੀਂ ਆਉਂਦਾ। ਭਾਵੇਂ ਉਹ ਕਿਚਨ ਦੀ ਗੱਲ ਕਰ ਲਓ, ਭਾਵੇਂ ਉਹ ਵਾਸ਼ਰੂਮ ਦੀ ਗੱਲ ਕਰ ਲਓ, ਭਾਵੇਂ ਕਿਤੇ ਬਾਹਰ ਕਰ ਲਓ, ਹਰ ਰੋਜ਼ ਹਰ ਇਨਸਾਨ ਨੂੰ ਅਖਬਾਰ ਪੜ੍ਹ ਕੇ, ਅਖਬਾਰਾਂ ਪੜ੍ਹ ਕੇ ਤੇ ਕਿਤਾਬਾਂ ਪੜ੍ਹ ਕੇ ਤੇ ਆਪਦੇ ਗਿਆਨ ਦੀ ਟੈਂਕੀ, ਸਿਰ ਵਾਲੀ ਟੈਂਕੀ ਆਪਦੀ ਭਰਨੀ ਪਊਗੀ। ਜਿਨ੍ਹਾਂ ਦੀ ਟੈਂਕੀ ਭਰੀ ਆ, ਉਹਨਾਂ ਨੂੰ ਮੈਂ ਸੱਚੀ ਮੁੱਚੀ ਇਹ ਗੱਲ ਕਹਿਣਾ ਵੀ ਤੁਸੀਂ ਸਾਡੇ ਤੋਂ ਅੱਡਰੇ ਆ, ਤੁਸੀਂ ਸਾਡੇ ਤੋਂ ਵੱਖਰੇ ਆ। ਪਾਲ ਸਿੰਘ ਸੇਖੋਂ ਦੇ ਨਾਲ ਮੈਂ ਪਿਛਲੀ ਵਾਰ ਵੀ ਜਦੋਂ ਆਇਆ ਸੀ, ਇਹ ਗੱਲ ਕਹੀ ਸੀ ਕਿ ਮੇਰੀ ਕੋਈ ਭੂਆ ਦੇ ਮੁੰਡੇ ਵਾਲੀ ਸਾਂਝ, ਚਾਚੇ ਤਾਏ ਦੇ ਪੁੱਤ ਵਾਲੀ ਸਾਂਝ ਨਹੀਂ ਆ।
ਪਰ ਇਹ ਸਾਂਝ ਇਸ ਕਰਕੇ ਆ ਕਿਉਂਕਿ ਇਹ ਬੰਦਾ ਆਪਦੇ ਟੱਬਰ ਨਾਲੋਂ ਵੱਧ ਪਿੰਡ ਬਾਰੇ ਸੋਚਦਾ, ਇਹ ਬੰਦਾ ਆਪਦੇ ਟੱਬਰ ਦੇ ਨਾਲੋਂ ਵੱਧ ਇਹਨਾਂ ਮੁਕਾਬਲਿਆਂ ਬਾਰੇ ਸੋਚਦਾ। ਮੇਰੇ ਕੋਲੇ ਦੋ ਤਿੰਨ ਐਸੀਆਂ ਉਦਾਹਰਨਾਂ। ਇੱਕ ਕੋਟ ਕਰੋੜ ਪਿੰਡ ਦੇ ਵਿੱਚ ਨੇ ਜਸਵਿੰਦਰ ਸਿੰਘ ਖੋਸਾ, ਹਰਿੰਦਰ ਸਿੰਘ ਖੋਸਾ ਸਾਹਿਬ ਆ ਜਿਹੜੇ, ਉਹ ਜਦੋਂ ਵੀ ਫੋਨ ਕਰਦੇ ਮੈਨੂੰ ਕੈਨੇਡਾ ਦੇ ਵਿੱਚੋਂ ਇਹ ਗੱਲ ਕਹਿਣਗੇ, ਬਾਈ ਜੀ ਕੋਟ ਕਰੋੜ ਪਿੰਡ ਦੇ ਵਿੱਚ ਆਪਾਂ ਆਹ ਪ੍ਰੋਗਰਾਮ ਕਰਾਉਣਾ, ਕਿਵੇਂ ਕਰਨਾ ਚਾਹੀਦਾ? ਜਦੋਂ ਪਾਲ ਸਿੰਘ ਸੇਖੋਂ ਹੋਰੀ ਕਰਨ, ਬਾਈ ਜੀ ਐਤਕੀ ਫਿਰ ਕੀ ਸਾਨੂੰ ਕਰਨਾ ਚਾਹੀਦਾ, ਐਤਕੀ ਆਪਾਂ ਆਹ ਕੁਝ ਕਰੀਏ, ਐਤਕੀ ਐਸ ਸ਼ਖਸੀਅਤ ਨੂੰ ਸਨਮਾਨਿਤ ਕਰ ਦਈਏ, ਐਤਕੀ ਆਪਾਂ ਨੂੰ ਆਹ ਕੁਝ ਕਰਨਾ ਚਾਹੀਦਾ। ਤੇ ਅੱਜ ਉਸ ਸੋਚ ਵਿਚਾਰ ਦੇ ਵਿੱਚੋਂ ਮੁਖਤਿਆਰ ਸਿੰਘ ਤੂਫਾਨ ਬੀਹਲਾ, ਜਿਨ੍ਹਾਂ ਦੀ ਉਮਰ 80 ਸਾਲ ਹੈ, ਤੇ ਅੱਜ ਇਹਨਾਂ ਨੂੰ ਸਨਮਾਨਿਤ ਕਰਕੇ ਇੱਥੇ ਸਾਰੀ ਕਮੇਟੀ, ਅਸੀਂ ਸਾਰੇ ਖੁਦ ਸਨਮਾਨਿਤ ਮਹਿਸੂਸ ਕਰ ਰਹੇ ਹਾਂ। ਇਹਨਾਂ ਦਾ ਸਨਮਾਨ ਕੌਣ ਕਰ ਸਕਦਾ? ਮੈਨੂੰ ਇਹਨਾਂ ਦਾ ਚਿਹਰਾ ਦੇਖ ਕੇ ਤੇ ਅੱਜ ਜਦੋਂ ਇੱਥੇ ਇਹਨਾਂ ਦੇ ਵੱਲੋਂ ਰਚਨਾਵਾਂ ਦੀ ਪੇਸ਼ਕਾਰੀ ਕੀਤੀ ਗਈ ਆ, ਉਹ ਦੇਖ ਕੇ ਮੈਨੂੰ ਬਾਪੂ ਗੁਰਪਾਲ ਸਿੰਘ ਪਾਲ ਚੇਤੇ ਆ ਗਏ। ਕੋਟਕਪੂਰੇ ਦੇ ਵਿੱਚ ਦੇਵੀ ਵਾਲਾ ਰੋਡ ਦੇ ਉੱਤੇ ਉਹਨਾਂ ਦਾ ਘਰ ਸੀਗਾ ਤੇ ਮੈਂ ਉਹਨਾਂ ਦੇ ਉੱਤੇ ਕਿਤਾਬ ਲਿਖੀ ਸੀ, ਗੁਰਪਾਲ ਸਿੰਘ ਪਾਲ ਦਾ ਗਾਇਕੀ ਸਫ਼ਰ। ਮੈਂ ਉਹਨਾਂ ਦੇ ਕੋਲੇ ਜਾਣਾ, ਕਿਤਾਬ ਦੇ ਕੁਝ ਕੁ ਵਰਕੇ ਲਿਖਣੇ, ਉਹ ਕਈ ਵਾਰੀ ਪਾੜਨੇ ਪੈ ਜਾਣੇ, ਫੇਰ ਲਿਖਣੇ। ਤੁਹਾਨੂੰ ਸ਼ਾਇਦ ਚੇਤਾ ਨਾ ਹੋਵੇ, ਨਵੀਂ ਪੀੜ੍ਹੀ ਦੇ ਵਿੱਚੋਂ ਕਈਆਂ ਨੂੰ ਯੋ ਸ਼ੋ ਸ਼ੋ ਇਦਾਂ ਦੇ ਤਾਂ ਗਾਣੇ ਚੇਤੇ ਹੁੰਦੇ ਆ, ਪਰ ਉਹਨਾਂ ਨੇ ਗੀਤ ਗਾਏ ਤੇ ਲਿਖੇ ਬਾਕਮਾਲ। ਪਾਲੀ ਪਾਣੀ ਖੂਹ ਤੋਂ ਭਰੇ, ਉਹਨੇ ਇੰਨੂ ਨੂੰ ਸਤਾਰੇ ਜਿਵੇਂ ਅੰਬਰਾਂ 'ਚ ਤਾਰੇ, ਉਹਦੀ ਹਿੱਕ ਤੇ ਜੰਜੀਰੀ ਲਮਕੇ ਵੀ ਜਦੋਂ ਘੜਾ ਲਿਫ ਕੇ ਧਰੇ, ਤੇ ਪਾਲੀ ਪਾਣੀ ਖੂਹ ਤੋਂ ਭਰੇ, ਇਹ ਉਹਨਾਂ ਦਾ ਗਾਇਆ। ਉਹ ਕਿਹੜਾ ਬੂਟਾ ਏ? ਉਹ ਸਿੱਖੀ ਦਾ ਬੂਟਾ ਏ, ਇਹ ਉਹਨਾਂ ਦੇ ਵੱਲੋਂ ਗਾਇਆ ਗਿਆ। ਸੋ ਉਹ ਗੁਰਪਾਲ ਸਿੰਘ ਪਾਲ, ਉਹਨਾਂ ਦੀ ਉਮਰ ਜਿਹੜੀ 80 ਕੁ ਸਾਲ ਸੀ ਜਦੋਂ ਉਹ ਦੁਨੀਆ ਤੋਂ ਚਲੇ ਗਏ। ਇੱਕ ਵਾਰੀ ਮੈਂ ਉਹਨਾਂ ਦੇ ਘਰ ਦੇ ਵਿੱਚ ਗਿਆ ਤੇ ਮੈਂ ਕਿਹਾ, ਬਾਪੂ ਜੀ ਕਿਵੇਂ ਹੋ? ਕਹਿੰਦੇ, ਟਹਿਣਿਆ ਔਖਾ ਹੀ ਆ। ਮੈਂ ਕਿਹਾ, ਬਾਪੂ ਜੀ ਔਖਾ ਕਿਵੇਂ ਆ? ਕਹਿੰਦੇ, ਕੁਛ ਆਉਂਦਾ ਹੀ ਨਹੀਂ, ਬਿਜਲੀ ਦਾ ਬਿੱਲ ਵੀ ਪਿਆ, ਕਈ ਤਰ੍ਹਾਂ ਦੀਆਂ ਔਕੜਾਂ ਦੇ ਝੰਬੇ ਪਏ ਆ। ਤੇ ਮੈਂ ਕਿਹਾ, ਉਹ ਸਾਹਮਣੇ ਅੰਗੀਠੀ ਦੇ ਉੱਤੇ ਇੱਕ ਟਰੋਫੀ ਪਈ ਆ, ਇਹਦੇ ਉੱਤੇ ਲੰਘੀ ਪਰਸੋਂ ਦੀ ਤਰੀਕ ਲਿਖੀ ਆ, ਇਹ ਤੁਹਾਨੂੰ ਇੱਕ ਪਿੰਡ ਦੇ ਵਿੱਚ ਬੁਲਾਇਆ ਸੀ, ਸਨਮਾਨ ਦਿੱਤਾ ਤੇ ਜਾ ਕੇ ਤਾਂ ਆਏ ਪ੍ਰੋਗਰਾਮ ਤੇ। ਉਹ ਕਹਿੰਦੇ ਜੀ ਮੈਂ ਇਸ ਸ਼ੀਲਡ ਨੂੰ ਪਰਾਤ ਦੇ ਵਿੱਚ ਗੁੰਨਾਂ ਕਿ ਕੂਕਰ ਦੇ ਵਿੱਚ ਸੁੱਟ ਕੇ ਸੀਟੀ ਮਰਾਵਾਂ, ਮੈਂ ਇਹਨੂੰ ਕੀ ਅੱਗ ਲਾਉਣੀ ਆ? ਉਹ ਕਹਿੰਦੇ ਸਾਡਾ ਢਿੱਡ ਲੱਕੜ ਦੇ ਕੁੱਕੜਾਂ ਨਾਲ ਭਰਤਾ। ਤੇ ਇਹ ਗੱਲ ਬਾਈ ਜੀ ਸੱਚੀ ਆ। ਤੇ ਅੱਜ ਮੁਖਤਿਆਰ ਸਿੰਘ ਤੂਫਾਨ ਬੀਹਲਾ ਸਾਹਿਬ ਨੂੰ ਕੱਲਾ ਲੱਕੜ ਦਾ ਕੁੱਕੜ ਜਿਹਾ ਦੇ ਕੇ ਨਹੀਂ ਮੇਰਾ ਖਿਆਲ ਸਾਰਿਆ ਜਾਊਗਾ। ਅੱਜ ਇਹਨਾਂ ਦੇ ਬਾਰੇ ਕੁਝ ਸੋਚਿਆ ਗਿਆ, ਜਿਨ੍ਹਾਂ ਨੇ ਸੋਚਿਆ ਪ੍ਰਿਤਪਾਲ ਸਿੰਘ ਸੇਖੋਂ ਹੋਰਾਂ ਨੇ ਜਾਂ ਜਿਹੜੇ ਵੀ ਹੋਰ ਕਮੇਟੀ ਮੈਂਬਰ ਆ, ਮੈਂ ਤੁਹਾਡਾ ਸੱਚੀ ਮੁੱਚੀ ਹੱਥ ਜੋੜ ਕੇ ਧੰਨਵਾਦ ਕਰਦਾ। ਮੈਂ ਬੀਤੇ ਦੇ ਵਿੱਚ ਮੈਂ ਥੋੜਾ ਜਿਹਾ ਹੋਰ ਕਹਿਣਾ ਚਾਹੁੰਦਾ, ਬੀਤੇ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਨੂੰ ਇਸ ਤਰੀਕੇ ਦੇ ਨਾਲ ਬਿਸਕੁਟ ਵਾਂਗੂ ਭੁਰਦੇ ਵੇਖਿਆ। ਤੁਹਾਨੂੰ ਚੇਤੇ ਨਹੀਂ ਹੋਣਾ ਕਿ ਇੱਕ ਜੋਗਿੰਦਰ ਸਿੰਘ ਮਤਵਾਲਾ ਵੀ ਹੁੰਦਾ ਸੀ। ਉਹ ਫਰੀਦਕੋਟ ਦੇ ਵਿੱਚ ਕੋਟਕਪੂਰਾ ਕਸਬਾ, ਕੋਟਕਪੂਰੇ ਦੇ ਬੱਸ ਅੱਡੇ ਦੇ ਵਿੱਚ ਉਹ ਰਿਕਸ਼ਾ ਚਲਾਉਂਦਾ ਹੁੰਦਾ ਸੀ। ਉਹ ਬੰਦਾ ਰਿਕਸ਼ਾ ਚਲਾਉਂਦਾ ਹੁੰਦਾ ਸੀ। ਇੱਕ ਵਾਰ ਰਿਕਸ਼ਾ ਚਲਾਉਂਦਿਆਂ ਉਹਦਾ ਕਿਤੇ ਐਕਸੀਡੈਂਟ ਹੋ ਗਿਆ, ਉਹਦਾ ਪੱਟ ਟੁੱਟ ਗਿਆ। ਜਦੋਂ ਮੈਂ ਪਹਿਲੀ ਵਾਰ ਜਾ ਕੇ ਉਹਨਾਂ ਨੂੰ ਮਿਲਿਆ, ਉਹਨਾਂ ਦੇ ਉੱਤੇ ਮੈਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਇੱਕ ਆਰਟੀਕਲ ਲਿਖਿਆ ਸੀਗਾ ਤੇ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ 17,000 ਜਾਂ 20,000 ਰੁਪਇਆ, ਗੱਲ ਹੈਗੀ 22-25 ਸਾਲ ਪੁਰਾਣੀ, 17,000 ਜਾਂ 20,000 ਰੁਪਇਆ ਉਦੋਂ ਸੱਜਣਾ ਨੇ ਇਕੱਠਾ ਕਰਕੇ ਭੇਜਿਆ। ਮੈਂ ਉਹਨਾਂ ਨੂੰ ਦੇਣ ਗਿਆ, ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਪਰਲ ਪਰਲ ਅੱਥਰੂ ਡਿੱਗੇ ਕਿ ਟਹਿਣੇ, ਇੰਨੀ ਰਕਮ ਮੈਂ ਪਿਛਲੇ 30 ਸਾਲਾਂ ਦੇ ਵਿੱਚ ਪਹਿਲੀ ਵਾਰ ਵੇਖੀ ਆ।
ਇਹ ਉਸ ਮਹਾਨ ਹਸਤੀ ਨੇ ਗੱਲ ਕਹੀ ਸੀ। ਤੁਹਾਨੂੰ ਚੇਤੇ ਨਹੀਂ ਹੋਣਾ ਕਿ ਇੱਕ ਉੱਤਮ ਸਿੰਘ ਭੋਲਾਨਾਥ ਵੀ ਹੁੰਦਾ ਸੀ, ਉਹ ਵੀ ਆਪਣੇ ਖੇਤਰ ਦਾ, ਗਾਇਕੀ ਦਾ, ਗੀਤਕਾਰੀ ਦਾ, ਧਾਰਮਿਕ ਖੇਤਰ ਦਾ ਇੱਕ ਬਹੁਤ ਵੱਡਾ ਨਾਂ ਸੀ। ਤੁਹਾਨੂੰ ਚੇਤੇ ਨਹੀਂ ਹੋਣਾ ਕਿ ਇੱਕ ਦਲੀਪ ਸਿੰਘ ਦੀਪ ਵੀ ਹੁੰਦਾ ਸੀ। ਤੁਹਾਨੂੰ ਚੇਤੇ ਹੈ ਕਿ ਇੱਕ ਅਮਰਨਾਥ ਤਾਨਸੈਨ ਤੇ ਇੱਕ ਅਮਰ ਸਿੰਘ ਮਸਤਾਨਾ ਵੀ ਹੁੰਦਾ ਸੀ। ਕੀ ਤੁਹਾਨੂੰ ਪਤਾ ਹੈ ਕਿ ਇਸ ਵੇਲੇ ਚੰਦਰਕਾਂਤਾ ਕਪੂਰ, ਜਿਹੜੀ ਕਿ ਆਪਦੇ ਵੇਲੇ ਦੀ ਸਰਮੌਰ ਗਾਇਕਾ, ਉਹ ਫਗਵਾੜੇ ਦੇ ਕੋਲੇ ਪਿੰਡ ਸਾਹਨੀ ਆ ਤੇ ਸਾਹਨੀ ਪਿੰਡ ਦੇ ਬਿਰਧ ਆਸ਼ਰਮ ਦੇ ਵਿੱਚ ਆਪਦੇ ਆਖਰੀ ਦਿਨ ਕੱਟ ਰਹੀ ਆ। ਅੱਜ ਇਹ ਹਾਲਾਤ ਆ, ਜਿਹੜੇ ਲੋਕ ਕਲਾ ਦੇ ਵਣਜਾਰੇ ਆ, ਜਿਨ੍ਹਾਂ ਨੂੰ ਅਸਲ ਅਰਥਾਂ ਦੇ ਵਿੱਚ ਮਾਣ ਸਨਮਾਨ ਮਿਲਣਾ ਚਾਹੀਦਾ, ਉਹਨਾਂ ਦੇ ਗਲ ਦੇ ਵਿੱਚ ਗਰਮੀਆਂ 'ਚ ਵੀ ਲੋਈ ਪਾਈ ਜਾਂਦੇ। ਕਦੇ ਏਸੀ ਫੜਾ ਦਿਆ ਕਰੋ ਉਹਨਾਂ ਨੂੰ। ਉਹਨਾਂ ਨੂੰ ਕੁੱਕੜ ਜਿਹਾ ਫੜਾ ਕੇ ਲੱਕੜ ਦਾ ਕਹਿਣਗੇ ਤੂੰ ਬਹੁਤ ਕੁਝ ਕੀਤਾ। ਮੈਂ ਹਮੇਸ਼ਾ ਬੇਨਤੀ ਕਰਦਾ, ਤੁਹਾਡੀ ਨਿੱਜੀ ਇੱਛਾ, ਤੁਸੀਂ ਦਾਰੂ ਪੀਂਦੇ, ਮੈਂ ਤਾਂ ਬੇਨਤੀ ਕਰਦਾ ਨਾ ਪੀਓ, ਮੇਰੇ ਕਹੇ ਤਾਂ ਹਟਣਾ ਨਹੀਂ, ਨਾ ਮੈਂ ਤੁਹਾਨੂੰ ਜਾ ਕੇ ਪੈਗ ਪਾ ਕੇ ਦਿੰਦਾ। ਜੋ ਤੁਸੀਂ ਕਰਨਾ ਕਰੀ ਚੱਲੋ, ਪਰ ਜਿਹੜੀਆਂ ਕੰਮ ਦੀਆਂ ਸ਼ਖਸੀਅਤਾਂ ਸੰਭਾਲ ਲਓ। ਅੱਜ ਸੋਸ਼ਲ ਮੀਡੀਆ ਦੇ ਉੱਤੇ ਇਨਕਲਾਬ ਲਿਆਉਣ ਵਾਲੇ ਬਹੁਤਾ ਜ਼ਮੀਨ ਉੱਤੇ ਹੈ ਨਹੀਂ, ਅੱਜ ਧਰਤੀ ਦੇ ਉੱਤੇ ਲੱਭਦੇ ਨਹੀਂ ਆ। ਤੁਸੀਂ ਦੇਖ ਲਓ ਵੀ ਕਿੰਨੀਆਂ ਕੁ ਲਹਿਰਾਂ ਬਣਦੀਆਂ ਜਿਹੜੀਆਂ ਕਿ ਜ਼ਮੀਨ ਦੇ ਉੱਤੇ ਆਉਂਦੀਆਂ। ਜਿਹੜੀਆਂ ਲਹਿਰਾਂ ਜ਼ਮੀਨ ਦੇ ਉੱਤੇ ਆਉਂਦੀਆਂ, ਨਾਲ ਦੀ ਨਾਲ ਆਪਾਂ ਤਿੜਕ ਜਾਂਦੇ ਜਾਂ ਤਿੜਕਾ ਦਿੰਦੇ ਆ। ਸਾਡੇ ਬਾਰੇ ਤਾਂ ਗੱਲ ਮਸ਼ਹੂਰ ਆ ਪੰਜਾਬੀਆਂ ਬਾਰੇ, ਅਸੀਂ ਡੱਡੂਆਂ ਦੀ ਪੰਸੇਰੀ ਵਰਗੇ ਆ। ਜਦੋਂ 4.75 ਕਿਲੋ ਹੁੰਦੇ, 5-7 ਛਾਲਾਂ ਮਾਰ ਜਾਂਦੇ, ਆਪਾਂ ਕਦੇ 5 ਕਿਲੋ ਤੋਲੇ ਹੀ ਨਹੀਂ ਗਏ। ਸਾਨੂੰ ਗਾਇਕ ਨਹੀਂ ਪਸੰਦ, ਸਾਨੂੰ ਕਵੀਸ਼ਰ ਨਹੀਂ ਪਸੰਦ, ਸਾਨੂੰ ਢਾਡੀ ਨਹੀਂ ਪਸੰਦ, ਸਾਨੂੰ ਜਥੇਦਾਰ ਨਹੀਂ ਪਸੰਦ, ਸਾਨੂੰ ਕੋਈ ਪੱਤਰਕਾਰ ਨਹੀਂ ਪਸੰਦ, ਸਾਨੂੰ ਪਸੰਦ ਕੌਣ ਆ? ਅਸੀਂ ਇਹਦੇ ਵਿੱਚ ਅਸੀਂ ਸਣਕੀ ਇੰਨੇ ਬਣ ਗਏ ਆ, ਸਾਨੂੰ ਕੋਈ ਪਸੰਦ ਹੀ ਨਹੀਂ। ਅਖੀਰ ਦੇ ਉੱਤੇ ਸਾਡੇ ਕੋਲ ਇੱਕ ਗੱਲ ਹੁੰਦੀ ਆ, ਉਹ ਕਾਮਰੇਡ, ਉਹ ਵਿਕ ਗਿਆ, ਉਹ ਫਲਾਣਾ ਹੋ ਗਿਆ, ਉਹ ਢੀਂਗੜਾ ਹੋ ਗਿਆ। ਜਿਹਨੇ ਕੋਈ ਮਕਾਨ ਨਹੀਂ ਜਾਂਦਾ, ਸਭ ਤੋਂ ਵੱਧ ਅੱਜ ਉਹ ਸਵਾਲ ਕਰਦਾ। ਮੈਨੂੰ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਅੱਜ ਨਾ ਗੂਗਲ ਦੇ ਉੱਤੇ ਜਾ ਕੇ ਸਰਚ ਕਰੋ, ਤੁਸੀਂ ਸਾਰੀਆਂ ਸੂਝਵਾਨ ਸ਼ਖਸੀਅਤਾਂ, ਸਭ ਨੂੰ ਗੂਗਲ ਦਾ ਪਤਾ। ਗੂਗਲ ਦੇ ਉੱਤੇ ਜਾ ਕੇ ਸਰਚ ਕਰੋ ਹਿੰਦੂ ਰਿਲੀਜਨ ਲੇਟੈਸਟ ਕੰਟਰੋਵਰਸੀ, ਉਹਦੇ ਵਿੱਚ ਤੁਹਾਨੂੰ 5-7 ਕੰਟਰੋਵਰਸੀ ਦੀਆਂ ਖਬਰਾਂ ਮਿਲਣਗੀਆਂ। ਉਹਦੇ ਵਿੱਚ ਵੀ ਕਿਸੇ ਸ਼ੰਕਰਾਚਾਰੀਆ ਨੇ ਕਿਸੇ ਬਾਰੇ ਕੁਝ ਕਹਿਤਾ, ਉਹਨਾਂ ਨੇ ਉਹਦੇ ਬਾਰੇ ਕਹਿਤਾ, ਤੁਹਾਨੂੰ 5, 7, 8 ਖਬਰਾਂ ਮਿਲਣਗੀਆਂ। ਫਿਰ ਤੁਸੀਂ ਕਰੋ ਜੀ ਕਿ ਕਿਸੇ ਹੋਰ ਧਰਮ ਦੇ ਬਾਰੇ ਮੁਸਲਿਮ ਰਿਲੀਜਨ ਲੇਟੈਸਟ ਕੰਟਰੋਵਰਸੀ ਕਰ ਲਓ, 5-7 ਤੁਹਾਨੂੰ ਉੱਥੇ ਮਿਲਣਗੀਆਂ। ਤੁਸੀਂ ਇਹੀ ਗੱਲ ਸਿੱਖੀ ਬਾਰੇ ਭਰ ਕੇ ਦੇਖੋ, ਸਿੱਖ ਰਿਲੀਜਨ ਲੇਟੈਸਟ ਕੰਟਰੋਵਰਸੀ ਭਰ ਕੇ ਦੇਖੋ, ਗੂਗਲ ਭਰੀ ਤੁਰੀ ਆਉਂਦੀ ਆ। ਪੱਗਾਂ ਵਾਲੇ ਪੱਗਾਂ ਵਾਲਿਆਂ ਨੂੰ ਗਾਲਾਂ ਕੱਢੀ ਜਾਂਦੇ ਆ, ਤੇ ਜਿਹਨੇ ਪੱਗ ਨਹੀਂ ਬੰਨੀ ਉਹਨੂੰ ਕਹਿਣਗੇ ਤੂੰ ਕਾਮਰੇਡ, ਤੂੰ ਜੇ ਸਹੀ ਹੁੰਦਾ ਨਾ ਹੁਣ ਤੱਕ ਪੱਗ ਬੰਨ੍ਹ ਲੈਣੀ ਸੀ। ਅਸੀਂ ਬਹੁਤ ਸਤਿਕਾਰ ਕਰਦੇ ਦਸਤਾਰ ਦਾ, ਅਸੀਂ ਤੁਹਾਡੇ ਪੈਰਾਂ ਵਰਗੇ ਵੀ ਨਹੀਂ, ਅਸੀਂ ਬਣ ਵੀ ਨਹੀਂ ਸਕਦੇ, ਪਰ ਅਸੀਂ ਕਦੇ ਇਹ ਨਹੀਂ ਗੱਲ ਆਖੀ ਕਿ ਪੱਗਾਂ ਦੇ ਵਿੱਚ ਤੁਸੀਂ ਸਿਰ ਫਸਾਈ ਫਿਰਦੇ ਹੋ। ਅਸੀਂ ਇਹ ਨਹੀਂ ਕਦੇ ਗੱਲ ਆਖੀ ਵੀ ਉਹਦੀ ਪੱਗ ਉਧਰ ਲਾਹ ਦਿਓ ਤੇ ਉਹਦੀ ਪੱਗ ਦੇ ਉੱਤੇ ਟਿੱਪਣੀ ਕਰ ਦਿਓ। ਅੱਜ ਤਾਂ ਗੁਰਦੁਆਰਿਆਂ ਦੀਆਂ ਪ੍ਰਧਾਨੀਆਂ ਤੋਂ ਲੈ ਕੇ ਤੇ ਚੌਧਰਾਂ ਤੱਕ ਹੀ ਕੋਈ ਚੱਲਦਾ। ਇਹ ਸਾਨੂੰ RSS ਨੇ ਆਖਿਆ ਕਿ ਇਹ ਸਾਨੂੰ ਏਜੰਸੀਆਂ ਕਹਿੰਦੀਆਂ? ਪੰਗੇ ਅਸੀਂ ਆਪ ਲੈਂਦੇ ਆ ਤੇ ਨਾਂ ਅਸੀਂ ਹੋਰ ਦਾ ਲਾਉਂਦੇ ਆ, ਤੇ ਇਹ ਭਾਈ ਸਾਡੇ ਅੱਜ ਦੇ ਕਿਰਦਾਰ ਬਣ ਗਏ ਆ, ਖੋਖਲੇ ਹੋ ਗਏ ਆ। ਜਿੰਨਾ ਚਿਰ ਪੰਜਾਬੀ ਪੜ੍ਹਨਾ ਨਹੀਂ ਸਿੱਖਦੇ, ਜਿੰਨਾ ਚਿਰ ਪੰਜਾਬੀ ਬੇਲੋੜਾ ਲੜਨ ਤੋਂ ਹਟਦੇ ਨਹੀਂ। ਦੇਖੋ, ਆਪਣੇ ਕੋਲ ਇੱਕੋ ਗੱਲ ਆ, ਅਸੀਂ ਯੋਧੇ ਹੁੰਨੇ ਆ, ਬਿਲਕੁਲ ਹੁੰਨੇ ਆ, ਪਰ ਯੋਧਾਗਿਰੀ ਕਿਸੇ ਥਾਂ ਤੇ ਵਿਖਾਉਣੀ ਪਊਗੀ ਨਾ, ਇਉਂ ਥੋੜੀ ਵੀ ਕੰਧ 'ਚ ਟੱਕਰ ਮਾਰਨੀ ਜਾ ਕੇ। ਇਸ ਵੇਲੇ ਮੁਕਾਬਲੇ ਜਿਹੜੇ ਆ ਉਹ ਅੱਜ ਗੁਰਬਾਣੀ ਕੰਠ ਦੇ ਮੁਕਾਬਲੇ ਹੋਏ ਆ, ਕਵੀਸ਼ਰੀ ਦੇ ਮੁਕਾਬਲੇ ਹੋਏ ਆ, ਦਸਤਾਰ ਸਜਾਉਣ ਦੇ ਮੁਕਾਬਲੇ ਹੋਏ ਆ, ਤੇ ਪਾਲ ਸਿੰਘ ਸੇਖੋਂ ਦੀ ਵੇਲਣੇ 'ਚ ਬਾਂਹ ਥੋੜ੍ਹੀ ਆਈ ਵੀ ਇਹਨੇ ਮੁਕਾਬਲੇ ਕਰਾਉਣੇ ਆ। ਇੱਥੇ ਮੁਕਾਬਲੇ ਤਾਂ ਅੱਜ ਕੱਲ੍ਹ ਤੰਬੋਲਾ ਵਾਲੇ ਵੀ ਚੱਲਦੇ ਆ, ਮੁਕਾਬਲੇ ਤਾਂ ਅੱਜ ਕੱਲ੍ਹ ਕੱਦੂ ਕੀਤੇ ਵਾਹਣ ਦੇ ਵਿੱਚ ਟਰੈਕਟਰ ਭਜਾਉਣ ਵਾਲੇ ਵੀ ਚੱਲਦੇ ਆ, ਮੁਕਾਬਲੇ ਤਾਂ ਅੱਜ ਕੱਲ੍ਹ ਹਾਈਵੇ ਦੇ ਉੱਤੇ ਸਟੰਟ ਮਾਰਨ ਵਾਲੇ ਵੀ ਚੱਲਦੇ ਆ। ਪਰ ਉਹਦੇ ਨਾਲੋਂ ਮੁਕਾਬਲੇ ਇਹਨਾਂ ਨੇ ਜਿਹੜੇ ਅੱਜ ਠੀਕ ਸਮਝੇ ਆ, ਇਹਦੇ ਲਈ ਮੈਂ ਸਾਰਿਆਂ ਦਾ ਧੰਨਵਾਦੀ ਆ। ਆਹ ਬੱਚੇ ਜਿਹੜੇ ਤੁਸੀਂ ਕੈਮਰੇ ਦੇ ਵਿੱਚ ਵੇਖ ਰਹੇ ਆ, ਤੁਸੀਂ ਬਹੁਤ ਸਤਿਕਾਰਯੋਗ ਆ ਪੁੱਤ। ਤੁਹਾਡੀਆਂ ਮਾਵਾਂ ਤੇ ਤੁਹਾਡੇ ਪਿਤਾ ਜਿਹੜੇ ਉਹ ਸੱਚੀ ਮੁੱਚੀ ਸਤਿਕਾਰ ਦੇ ਬਹੁਤ ਵੱਡੇ ਪਾਤਰ ਆ। ਜਦੋਂ ਤੁਸੀਂ ਉਮਰ ਦੀਆਂ ਪੌੜੀਆਂ ਚੜ੍ਹ ਗਏ, ਤੁਹਾਨੂੰ ਤਾਂ ਇਸ ਗੱਲ ਦਾ ਪਤਾ ਲੱਗਣਾ। ਉਮਰ ਦੇ ਇਸ ਪੜਾਅ ਦੇ ਵਿੱਚ ਪਤਾ ਨਹੀਂ ਹੁੰਦਾ ਕਿ ਬੇਬੇ ਬਾਪੂ ਦੀ ਦੇਣ ਕੀ ਆ। ਤੁਹਾਡੀਆਂ ਮਾਵਾਂ ਤਾਂ ਇੰਨੀਆਂ ਮਹਾਨ ਆ, ਮਾਈ ਭਾਗੋ ਮਾਈ ਜੀਤੋ ਦੀਆਂ ਵਾਰਸ ਇਹ ਭੈਣਾਂ, ਕਿਉਂਕਿ ਅੱਜ ਕੱਲ੍ਹ ਤਾਂ ਮਾਵਾਂ ਆਪਦੇ ਐਡੇ ਐਡੇ ਬੱਚਿਆਂ ਨੂੰ ਇਹ ਗੱਲ ਕਹਿੰਦੀਆਂ ਕਿ ਬੇਟਾ ਮੇਰੀ ਰੀਲ ਬਣਾ ਨਾ, ਲੀੜੇ ਲਾਹ ਲਾਹ ਕੇ ਪੰਜਾਬਣਾਂ ਜਿਹੜੀਆਂ ਇਹ ਗੱਲ ਕਹਿੰਦੀਆਂ ਕਿ ਮੇਰੇ ਫੋਲੋਅਰ ਵਧ ਗਏ। ਅੱਜ ਪੌਣੇ ਪੌਣੇ ਲੀੜੇ ਲਾਹ ਕੇ, ਜਿੰਨੇ ਤੁਹਾਡੀ ਰੋਟੀ ਵਾਲੇ ਛਾਬੇ ਦੇ ਵਿੱਚ ਹੁੰਦਾ ਨਾ ਜਿਹੜਾ ਪੌਣਾ, ਓਨੇ ਕੱਪੜੇ ਪਾ ਕੇ ਤੇ ਬੱਚਿਆਂ ਨੂੰ ਇਹ ਗੱਲ ਕਹੀ ਜਾਂਦੀ, ਬੇਟਾ ਮੇਰੀ ਰੀਲ ਬਣਾਣਾ, ਮੇਰਾ ਸਟੈਪ ਕੈਸਾ ਹੈ। ਉਹੋ ਜਿਹੇ ਪਿਓ ਕਹਿਣਗੇ ਮੇਰੀ ਧੀ ਬੜੀ ਸੋਹਣੀ ਲੱਗਦੀ ਆ, ਉਹੋ ਜਿਹੇ ਭਰਾ ਕਹਿਣਗੇ ਇੱਕ ਫੋਲੋਅਰ ਤੇਰਾ ਮੈਂ ਆ, ਉਹੋ ਜਿਹੇ ਰਿਸ਼ਤੇਦਾਰ ਜਿਹੜਾ ਕੋਈ ਰੋਕਦਾ ਹੀ ਨਹੀਂ। ਅੱਜ ਨੰਗਾ ਹੋ ਰਿਹਾ ਪੰਜਾਬ ਤੇ ਮੈਨੂੰ ਸਰਦੂਲ ਸਿਕੰਦਰ ਦਾ ਇੱਕ ਸ਼ੇਅਰ ਚੇਤੇ ਆਉਂਦਾ ਕਿ बाप की कपड़ों की मिल है मगर बेटी को कपड़ों से एलर्जी है। ਅੱਜ ਆਹ ਹਾਲਾਤ ਬਣੇ ਪਏ ਆ। ਜੇ ਨੰਗੇ ਹੋਣਾ ਪੰਜਾਬੀਆਂ ਨੇ ਤੇ ਫਿਰ ਭਾਈ ਲਿਆਓ ਕ੍ਰਾਂਤੀ। ਤੁਸੀਂ ਕਦੇ ਕਹਿੰਦੇ ਭਾਈ ਅਸੀਂ ਖਾਲਿਸਤਾਨ ਬਣਾਉਣਾ, ਕਦੇ ਕਹਿੰਦੇ ਨੇ ਜੀ ਅਸੀਂ ਆਹ ਚੀਜ਼ ਬਣਾਉਣੀ ਹੈ, ਬਿਲਕੁਲ ਤੁਹਾਡੀ ਮਰਜ਼ੀ, ਅਸੀਂ ਇਹਦੇ ਤੋਂ ਕੋਈ ਟਿੱਪਣੀ ਨਹੀਂ ਕਰਦੇ। ਪਰ ਅੱਧੇ ਕੁ ਪੰਜਾਬੀ ਤਾਂ ਇਸ ਵੇਲੇ ਨਸ਼ੇ ਨੇ ਪੱਟਤੇ, ਕੁਝ ਪੰਜਾਬੀ ਬਾਹਰ ਚਲੇ ਗਏ ਤੇ ਕੁਝ ਕੁ ਪੰਜਾਬੀ ਇੱਥੇ ਬੇਰੁਜ਼ਗਾਰੀ ਕਰਕੇ ਆਵਾਜ਼ਾਰੀ ਦੇ ਵਿੱਚ ਆ, ਤੇ ਕੁਝ ਕੁ ਸਾਡੇ ਵਰਗੇ ਜਿਹੜੇ ਉਹ ਕਿਸੇ ਨੂੰ ਇਹ ਨਹੀਂ ਪਤਾ ਲੱਗਦਾ ਭਾਈ ਮੈਂ ਜਾਵਾਂ ਕਿਹੜੀ ਥਾਂ ਦੇ ਉੱਤੇ, ਤੇ ਜਿਹੜੇ ਬਾਕੀ ਬਚਦੇ ਗੁਲਾਬੀ ਰੰਗ ਦਾ ਪਰਸ ਬਾਂਹ ਦੇ ਵਿੱਚ ਪਾ ਕੇ ਤੇ ਬੁੱਲ੍ਹਾਂ ਤੇ ਸੁਰਖੀ ਲਾ ਕੇ ਕਹਿ ਦੇਣਗੇ ਵੀ ਭਾਈ ਸਾਡੇ ਫੋਲੋਅਰ ਇਦਾਂ ਵੱਧਦੇ ਆ, ਲੈ ਲਓ ਹੁਣ ਲਿਆਓ ਚਮਤਕਾਰ। ਆਹ ਵੀ ਕੁਝ ਪੰਜਾਬ ਦੇ ਵਿੱਚ ਚੱਲਦਾ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਆ, ਤੁਸੀਂ ਇੰਨੇ ਮਹਾਨ ਇਹੋ ਜਿਹੇ ਉਪਰਾਲੇ ਕੀਤੇ ਆ। ਮੁਖਤਿਆਰ ਸਿੰਘ ਤੂਫਾਨ ਬੀਹਲਾ ਸਾਹਿਬ ਦੇ ਬਾਰੇ ਮੇਰੇ ਵੱਡੇ ਵੀਰ ਬਿਮਲਜੀਤ ਸਿੰਘ ਰੰਧਾਵਾ ਹੋਰਾਂ ਨੇ ਗੱਲ ਦੱਸੀ ਆ, ਕਿਉਂਕਿ ਅਸੀਂ ਨਾ ਇੱਕ ਵਾਰੀ ਚੰਡੀਗੜ੍ਹ ਜਾਈਏ ਤੇ ਮੈਨੂੰ ਕਹਿੰਦੇ ਵੀ ਟਹਿਣੇ, ਮੈਂ ਤੈਨੂੰ ਕਦੇ ਨਹੀਂ ਕੰਮ ਕਿਹਾ ਕਿ ਯਾਰ ਇੱਕ ਇੰਟਰਵਿਊ ਕਰਨੀ ਆ। ਮੈਂ ਨਾ ਜਦੋਂ ਵੀ ਇੰਟਰਵਿਊ ਕਰਦਾ, ਮੈਂ ਬੰਦਾ ਖੁਸ਼ ਕਰਨ ਦੀ ਥਾਂ ਦੇ ਉੱਤੇ ਦਰਸ਼ਕ ਖੁਸ਼ ਕਰਨ ਦੇ ਵੱਲ ਖਿਆਲ ਕਰਦਾ। ਮੈਂ ਹਮੇਸ਼ਾ ਇਹ ਗੱਲ ਕਹਿਣਾ ਵੀ ਜੇਕਰ ਕਿਸੇ ਬੰਦੇ ਨੇ ਆਪਦੀ ਜ਼ਿੰਦਗੀ ਦੇ 20 ਮਿੰਟ ਸਾਨੂੰ ਦੇਣੇ ਆ, ਉਹ 20 ਮਿੰਟਾਂ ਦੇ ਵਿੱਚੋਂ 3, 4, 5 ਮਿੰਟ ਤਾਂ ਉਹਦੇ ਕੁਝ ਪੱਲੇ ਪਵੇ ਨਾ। ਹੋ ਸਕਦਾ ਉਹਦੀ ਜ਼ਿੰਦਗੀ ਦੇ ਆਖਰੀ 20 ਮਿੰਟ ਹੋਣ, ਤੇ ਜੇਕਰ ਸਾਨੂੰ ਉਹ ਸਮਾਂ ਦਿੰਦਾ ਤਾਂ ਅਸੀਂ ਬੰਦੇ ਦੀ ਚੋਣ ਸਹੀ ਕਰੀਏ। ਇਹਨਾਂ ਨੇ ਮੁਖਤਿਆਰ ਸਿੰਘ ਤੂਫਾਨ ਬੀਹਲਾ ਦਾ ਨਾਂ ਲਿਆ, ਪਟਕ ਦੇਣੇ ਹਾਂ ਹੋਈ ਤੇ ਦਰਸ਼ਕਾਂ ਨੇ, ਪਿਆਰਿਆਂ ਨੇ ਬਹੁਤ ਵੱਡਾ ਜਿਹਾ ਮਾਣ ਸਨਮਾਨ ਦਿੱਤਾ। ਪਾਲ ਸਿੰਘ ਸੇਖੋਂ ਹੋਰਾਂ ਨੇ ਵੀ ਉਸ ਇੰਟਰਵਿਊ ਤੋਂ ਬਾਅਦ ਇਹ ਗੱਲ ਕਹੀ, ਕਹਿੰਦੇ ਅਸੀਂ ਸਨਮਾਨ ਕਰਨਾ ਚਾਹੁੰਦੇ ਆ। ਮੈਂ ਕਿਹਾ ਜੀ ਇਹ ਤੁਹਾਡੀ ਆਪਣੀ ਕਮੇਟੀ ਦੀ ਇੱਛਾ, ਪਰ ਹੈ ਬਹੁਤ ਸਤਿਕਾਰਤ ਹਸਤੀ ਆ। ਪਾਲ ਸਿੰਘ ਸੇਖੋਂ ਜੀ, ਤੁਸੀਂ ਵੀ ਬਹੁਤ ਬਹੁਤ ਧੰਨਵਾਦੀ ਆ। ਬਾਪੂ ਜੀ ਤਾਂ ਹੈ ਹੀ ਮਹਾਨ। ਬਲਵੰਤ ਗਾਰਗੀ ਨੇ ਲਿਖਿਆ, ਮਸ਼ਹੂਰ ਤੇ ਮਹਾਨ ਹੋਣ ਦੇ ਵਿੱਚ ਅੰਤਰ ਹੁੰਦਾ। ਮਸ਼ਹੂਰ ਤਾਂ ਤੁਸੀਂ ਉੱਥੇ ਜਾ ਕੇ ਹੁੱਕ ਧਿੱਤ ਕਰ ਦੋ, ਦੋ ਮਾਰਨਗੇ ਛਿੱਤਰ, ਕੱਲ੍ਹ ਨੂੰ ਅਖਬਾਰ 'ਚ ਖਬਰ ਲੱਗ ਗਈ, ਮਸ਼ਹੂਰ ਹੋ ਗਏ। ਮਹਾਨ ਹੋਣ ਦੇ ਲਈ ਆਹ ਕੁਝ ਕਰਨਾ ਪੈਂਦਾ ਜਿਹੜਾ 80 ਸਾਲ ਦੇ ਬਾਪੂ ਨੇ ਕਰਕੇ ਦਿਖਾਇਆ।
ਮਹਾਨ ਹੋਣ ਦੇ ਲਈ ਇੰਨੀ ਘਾਲਣਾ ਘੱਲਣੀ ਪੈਂਦੀ ਆ। ਇਹਨਾਂ ਨੇ ਵੈਸੇ ਤਾਂ ਆਪਦੀ ਰਚਨਾ ਸੁਣਾ ਹੀ ਦਿੱਤੀ ਆ, ਪਰ ਮੇਰਾ ਚਿੱਤ ਕਰਦਾ ਵੀ ਮੈਂ ਆਪਦਾ ਮੂੰਹ ਸੁੱਚਾ ਕਰ ਲਾਂ ਤੁਹਾਡੀ ਇੱਕ ਰਚਨਾ ਸਾਂਝੀ ਕਰਕੇ, ਉਹੀ ਜਿਹੜੀ ਤੁਸੀਂ ਸੁਣਾਈ ਆ ਕਿ ਯਾਦ ਕਰੇ ਨਾ ਮਰਨ ਤੋਂ ਬਾਅਦ ਕੋਈ, ਇਸ ਜੱਗ ਤੇ ਆਉਣ ਹੈ ਆਉਣ ਕਾਹਦਾ। ਬੁੱਢੇ ਮਾਪਿਆਂ ਦੀ ਬਾਤ ਪੁੱਛਣੀ ਨਾ, ਐਵੇਂ ਤੀਰਥੀ ਭਟਕਣਾ ਨਹਾਉਣ ਕਾਹਦਾ। ਜੇਕਰ ਦਿਲ ਦੇ ਵਿੱਚ ਹੀ ਮੈਲ ਰੱਖਣੀ, ਉੱਤੋਂ ਹੱਸ ਕੇ ਫੇਰ ਬੁਲਾਉਣ ਕਾਹਦਾ। ਦਸਾਂ ਨੌਹਾਂ ਦੀ ਕਿਰਤ ਹੈ ਠੀਕ ਹੁੰਦੀ, ਠੱਗੀ ਠੋਰੀ ਦੇ ਨਾਲ ਕਮਾਉਣ ਕਾਹਦਾ। ਜੋੜ ਤੋੜ ਤੋਂ ਬਿਨਾਂ ਹੈ ਕੀ ਸ਼ਾਇਰੀ, ਸੁਰ ਤਾਲ ਤੋਂ ਬਿਨਾਂ ਹੈ ਗਾਉਣ ਕਾਹਦਾ। ਤਕੜੇ ਨਾਲ ਹੈ ਜ਼ੋਰ ਦੀ ਪਰਖ ਹੁੰਦੀ, ਮਾੜੇ ਬੰਦਿਆ ਬੀਲਿਆ ਢੋਣ ਕਾਹਦਾ। ਮਾੜੇ ਬੰਦਿਆਂ ਨੂੰ ਬੀਲਿਆ ਢੋਣ ਕਾਹਦਾ। ਇਹਨਾਂ ਦੇ ਜਜ਼ਬਾਤ ਦੇਖੋ ਕਿਵੇਂ ਆ। ਤੇ ਮੈਨੂੰ ਇਹ ਵੀ ਪਤਾ ਜਿਨ੍ਹਾਂ ਨੂੰ ਇਹਨਾਂ ਨੇ ਹਿੱਟ ਕੀਤਾ, ਮੱਛਰਦਾਨੀਆਂ ਦੋ ਦੋ ਲੈ ਕੇ ਦੇ ਗਏ ਆ। ਮੈਨੂੰ ਇਹ ਵੀ ਪਤਾ ਵੀ ਪੰਜਾਬ ਦੇ ਕਈ ਗਵੱਈਏ ਐਸੇ ਆ ਜਿਹੜੇ ਕਿ ਗੀਤਕਾਰਾਂ ਦੇ ਸਿਰ ਦੇ ਉੱਤੇ ਕੋਠੀਆਂ, ਕਾਰਾਂ, ਬੈਂਕ ਬੈਲੈਂਸ ਦੇ ਮਾਲਕ ਬਣ ਗਏ। ਪਰ ਇੱਕ ਵਾਰੀ ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਇੱਕ ਗਾਇਕ ਜਿਹਨੂੰ ਗੀਤਕਾਰ ਨੇ ਸਿਖਰ ਦੇ ਉੱਤੇ ਪਹੁੰਚਾਇਆ ਤੇ ਉਹ ਬੰਦਾ ਕਿਹਾ ਕਰੇ ਜੀ ਕਿ ਕਦੇ ਮੇਰਾ ਵੀ ਕੱਚਾ ਕੋਠਾ ਪੱਕਾ ਕਰਵਾ ਦਿਓ, ਸਰਕਾਨੇ ਵਾਲੀ ਛੱਤ ਮੇਰੀ ਪੱਕੀ ਹੋ ਜੇ। ਉਹਨੇ ਉਹਦੀ ਕੁੜੀ ਦੇ ਵਿਆਹ ਦੇ ਉੱਤੇ ਇੱਕ ਫਰਿੱਜ ਲੈ ਕੇ ਦਿੱਤੀ, ਕਹਿੰਦਾ ਆਪਣਾ ਹਿਸਾਬ ਕਿਤਾਬ ਬਰਾਬਰ। ਇੱਥੇ ਉਹ ਬੰਦਾ ਬੈਠਾ ਜਿਹੜਾ ਪੰਜ ਕੁੜੀਆਂ ਦੇ ਵਿਆਹ ਪਿਛਲੇ ਹਫ਼ਤੇ ਕਰਕੇ ਬੈਠਾ ਤੇ ਇੱਥੇ ਅੱਜ ਇਹੋ ਜਿਹੀਆਂ ਮਹਾਨ ਹਸਤੀਆਂ ਦਾ ਸਨਮਾਨ ਕਰਦਾ। ਸੋ ਮੇਰੀ ਬੇਨਤੀ ਆ ਵੀ ਫਸਿਆ ਨਾ ਕਰੋ। ਮੇਰੀ ਬੇਨਤੀ ਆ ਕਿ ਜੜਾਂ ਦੇ ਵਿੱਚ ਬਹਿਣ ਦੀ ਕਾਹਲ ਨਾ ਕਰਿਆ ਕਰੋ ਤੇ ਡਾਊ ਡਾਊ ਕਰਦੇ ਇੱਕ ਦੂਜੇ ਦੇ ਵਿੱਚ ਵੱਜਣ ਦੀ ਇੱਛਾ ਨਾ ਪਾਲਿਆ ਕਰੀਏ। ਅੱਜ ਕੱਲ ਸਾਰੇ ਹੀ ਬੁੱਧੀਜੀਵੀ ਆ, ਮੇਰੇ ਤੋਂ ਛੱਡ ਕੇ, ਹਮੀਦੀ ਸਾਹਿਬ ਤੋਂ ਛੱਡ ਕੇ, ਬਾਕੀ ਸ਼ਖਸੀਅਤਾਂ ਤੋਂ ਛੱਡ ਕੇ। ਆ ਬਾਈ ਮਨਜੀਤ ਸਿੰਘ ਸ਼ਬਦਾਂ ਦੀਆਂ ਬੁੱਚੀਆਂ ਜਿਵੇਂ ਪਾਉਂਦੇ ਆ, ਕਦੇ ਉਹਨੂੰ ਮਾਣ ਨਹੀਂ ਹੁੰਦਾ ਜਿਹੜੇ ਬੰਦੇ ਨੇ ਪੜ੍ਹਿਆ, ਜਿਹੜੇ ਬੰਦੇ ਨੂੰ ਗਿਆਨ ਆ। ਤੇ ਜਿਹਨੇ ਮੇਰੇ ਬੰਦੇ ਵਰਗੇ ਬੰਦੇ ਨੇ ਜੋ ਜੰਮਣ ਤੋਂ ਲੈ ਕੇ ਤੇ ਹੁਣ ਤੱਕ ਦੋ ਕੁ ਸ਼ੇਅਰ ਪੜ੍ਹੇ ਹੁੰਦੇ, ਕਹੂਗਾ ਨਾ ਇਹਨੂੰ ਸ਼ੇਅਰ ਲਿਖਣਾ ਆਉਂਦਾ। ਬੀਲਾ ਸਾਹਿਬ ਜੇਕਰ ਇਉਂ ਕਰ ਲੈਂਦੇ ਨਾ ਤਾਂ ਫੇਰ ਜ਼ਿਆਦਾ ਵਧੀਆ ਸੀ। ਆ ਬੀਲਿਆ ਏਦਾਂ ਕਰਨਾ ਕਾਹਦਾ, ਯੋ ਐ ਕਰਦੇ ਤਾਂ ਗੱਲ ਫੇਰ ਹੋਣ ਦੀ ਸੀ। ਮਤਲਬ ਇਹ ਆ ਕਿ ਟਲਦੇ ਨਹੀਂ, ਬੰਦੇ 'ਚ ਬੰਦਾ ਵੱਜਦਾ, ਬੁੱਧੀਜੀਵੀ 'ਚ ਬੁੱਧੀਜੀਵੀ ਵੱਜਦਾ। ਆਜੋ ਆਪਾਂ ਇਹ ਸਮਝ ਗਏ ਕਿ ਸਾਨੂੰ ਆਉਂਦਾ ਕੁਝ ਨਹੀਂ, ਆਜੋ ਆਪਾਂ ਇਹ ਸਮਝ ਗਏ ਕਿ ਸਾਨੂੰ ਸਿੱਖਣ ਦੀ ਲੋੜ ਆ। ਸੋ ਮੈਂ ਇੱਕ ਵਾਰੀ ਧੰਨਵਾਦੀ ਹਾਂ ਕਾਲਖ ਪਿੰਡ ਦੀ ਇਸ ਸ਼ਖਸੀਅਤ ਦਾ, ਮਨਦੀਪ ਬਾਈ ਦਾ, ਰੁਪਿੰਦਰ ਬਾਈ ਦਾ, ਬਾਕੀ ਸ਼ਖਸੀਅਤਾਂ। ਇਹਨਾਂ ਨੇ ਮੈਨੂੰ ਦੱਸਿਆ ਕਿ ਬਾਈ ਜੀ ਸਾਡੇ ਪਿੰਡ ਦੀ ਲਾਇਬ੍ਰੇਰੀ ਹੈ ਜਿਹੜੀ, ਇਹ ਹੁਣ ਵਿਆਹਾਂ ਦੇ ਵਿੱਚ ਜਾ ਕੇ ਵੀ ਸਟਾਲ ਲਾਉਂਦੀ ਹੈ। ਵਿਆਹਾਂ ਦੇ ਵਿੱਚ ਜਿੱਥੇ ਆਪਾਂ ਹੱਡਾਂ ਰੋੜੀ ਬਣਾ ਦਿੰਦੇ ਹੁੰਦੇ 4 ਵਜੇ ਤੱਕ ਤੇ ਖਾਲੀ ਬੋਤਲਾਂ ਹੀ ਮਿਲਦੀਆਂ ਹੁੰਦੀਆਂ ਜਿੱਥੇ, ਇਹ ਉੱਥੇ ਜਾ ਕੇ ਕਿਤਾਬਾਂ ਦੀ ਜਿਹੜੀ ਉਹ ਸਟਾਲ ਲਾਉਂਦੇ ਆ। ਇਹ ਕਹਿੰਦੇ ਬਾਈ ਜੀ 11, 12, 15 ਹਜ਼ਾਰ ਦੀਆਂ ਕਿਤਾਬਾਂ ਵਿਕ ਵੀ ਜਾਂਦੀਆਂ। ਤੇ ਮੈਂ ਫੇਰ ਉਹੀ ਗੱਲ ਕਹਿਣਾ ਵੀ ਕਿਤਾਬਾਂ ਦੇ ਆਸ਼ਕਾਂ ਨੂੰ ਸਲਾਮ ਕਰਦੇ ਆ। ਸੋ ਭੈਣੀ ਵੜਿੰਗ ਦੇ ਸਾਰੀਆਂ ਹੀ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਹਰਮਨ ਸਿੰਘ ਜੀ ਤੇ ਮੈਂ ਚੱਜ ਦਾ ਵਿਚਾਰ ਅਸੀਂ ਪੇਸ਼ ਕਰਦੇ ਪ੍ਰਾਈਮ ਏਸ਼ੀਆ ਟੀਵੀ ਤੇ, ਤੁਸੀਂ ਬਹੁਤ ਮਾਣ ਸਤਿਕਾਰ ਦਿੰਦੇ ਆ। ਜਿੰਨੇ ਵੀ ਬੱਚਿਆਂ ਨੇ ਹਿੱਸਾ ਲਿਆ, ਜਿਨ੍ਹਾਂ ਨੇ ਵੀ ਤਿਆਰੀ ਕਰਵਾਈ, ਜਿਹੜੇ ਵੀ ਪ੍ਰਬੰਧਕ ਆ, ਮੈਂ ਤੁਹਾਡਾ ਦਿਲੀ ਤੌਰ ਤੇ ਧੰਨਵਾਦੀ ਆ। ਅਗਲੇ ਸਾਲ ਫੇਰ ਮਿਲਾਂਗੇ ਜੇ ਜਿਉਂਦੇ ਰਹੇ।
ਤੇ ਮੇਰਾ ਖਿਆਲ ਆ ਵੀ ਜਿਉਂਦੇ ਰਵਾਂਗੇ, ਸਾਨੂੰ ਗਾਲਾਂ ਗੂਲਾਂ ਘੱਟ ਹੀ ਪੈਂਦੀਆਂ ਹੋਣੀਆਂ। ਸਾਡੀਆਂ ਜੜ੍ਹਾਂ ਦੇ ਵਿੱਚ ਬਹਿਣ ਵਾਲੇ ਸਾਨੂੰ ਹਾਲੇ ਤੱਕ ਦਿਸੇ ਨਹੀਂਗੇ, ਪਰ ਸ਼ਾਇਦ ਹੋਣ ਵੀ, ਬਾਬਾ ਉਹਨਾਂ ਨੂੰ ਵੀ ਸੁਮੱਤ ਬਖਸ਼ੇ ਵੀ ਮਰ ਜਾਣ ਲਹਿ ਜਾਣ ਮਗਰੋਂ। ਅੱਜ ਕੱਲ੍ਹ ਆਹ ਕੁਛ ਵੱਧ ਚੱਲਦਾ ਆ। ਪਾਲ ਸਿੰਘ ਸੇਖੋਂ ਨਾਲ ਵੀ ਇਹੀ ਚੱਲਦਾ ਹੁੰਦਾ ਸੀ, ਇਹਦਾ ਬੇੜਾ ਹੀ ਬਹਿ ਜੇ, ਬੜਾ ਕੁਛ ਕਹਿੰਦੇ ਹੁੰਦੇ ਸੀ, ਪਰ ਹੁਣ ਰਵਾਂ ਜੇ ਹੋ ਗਏ ਆ, ਹੁਣ ਟਲ ਜੇ ਗਏ ਆ, ਕਿਉਂਕਿ ਪਤਾ ਵੀ ਇਹ ਬੰਦਾ ਬਾਹਰੋਂ ਇਕੱਠੇ ਕਰਕੇ ਕਰੋੜ ਲਿਆ ਕੇ ਤੇ 20 ਲੱਖ ਨਹੀਂ ਲਾਉਂਦਾਗਾ। ਇਹ ਬੰਦਾ ਇਕੱਠੇ ਕਰਦਾ ਹੀ ਨਹੀਂ। ਜੇਕਰ ਕੋਈ ਇਕੱਠਾ ਕਰੇ, 100-100 ਡਾਲਰ ਦੇਵੇ ਨਾ, ਅੱਜ ਕੱਲ੍ਹ 20 ਬੰਦੇ 100-100 ਡਾਲਰ ਦੇਣ ਤਾਂ 2000 ਬਣਦਾ। ਤੇ ਤੁਸੀਂ ਕਦੇ ਕਾਪੀ ਪੈਨ ਲੈ ਕੇ ਬੈਠ ਜਾਓ ਵੀ ਇਹੋ ਜਿਹੇ ਸਮਾਗਮਾਂ ਤੇ ਖਰਚ ਕਿੰਨਾ ਕੁ ਆਉਂਦਾ। ਬਾਕੀ ਤੁਹਾਡੀ ਮਰਜ਼ੀ ਹੈ ਭਾਈ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ, ਜ਼ਿੰਦਗੀ ਜ਼ਿੰਦਾਬਾਦ ਰਵੇ। ਇੱਕ ਵਾਰ ਫਿਰ ਗੱਜ ਕੇ ਫਤਿਹ ਦੀ ਸਾਂਝ ਪਾਉਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।